ਬੜਾ ਗੰਭੀਰ ਇਸ਼ੂ, ਬੜਾ ਚਿੰਤਾਜਨਕ, ਇੱਕ ਇਹੋ ਜਿਹਾ ਇਸ਼ੂ, ਇਹੋ ਜਿਹਾ ਮੁੱਦਾ ਜਿਹੜਾ ਅੱਜ ਪੰਜਾਬ ਦੇ ਘਰ ਘਰ ਨੂੰ ਚਿੰਤਾ ਦੇ ਵਿੱਚ ਪਾਇਆ ਹੋਇਆ ਜਿਸ ਮੁੱਦੇ ਨੇ। ਕੱਲ ਫਰੀਦਕੋਟ ਪੁਲਿਸ ਦਾ ਇੱਕ ਕਾਂਸਟੇਬਲ ਜਿਹਦਾ ਨਾਮ ਗੁਰਮੀਤ ਸਿੰਘ ਹੈ, ਉਹ ਮੋਹਾਲੀ ਹੈਰੋਇਨ ਵੇਚਣ ਗਿਆ, ਅੱਧਾ ਕਿਲੋ ਹੀਰੋਇਨ ਨਾਲ ਐਸਟੀਐਫ ਨੇ ਉੱਥੇ ਕਾਬੂ ਕੀਤਾ। ਅੱਜ ਹਾਲਾਤ ਜਿਹੜੇ ਬਣੇ ਆ ਪੰਜਾਬ ਦੇ, ਹਰ ਰੋਜ਼ ਸਵੇਰੇ ਸ਼ਾਮ ਖਬਰਾਂ ਆਉਂਦੀਆਂ ਕਿ ਅੱਜ ਡਰੱਗ ਓਵਰਡੋਜ਼ ਨਾਲ ਪੰਜ ਬੰਦਿਆਂ ਦੀ ਡੈਥ ਹੋ ਗਈ ਜੀ, ਅੱਜ ਡਰੱਗ ਓਵਰਡੋਜ਼ ਨਾਲ ਸੱਤ ਬੰਦਿਆਂ ਦੀ ਡੈਥ ਹੋ ਗਈ, ਇੱਕ ਪਿੰਡ ਦੇ ਵਿੱਚ ਡਰੱਗ ਓਵਰਡੋਜ਼ ਨਾਲ ਚਾਰ ਬੰਦਿਆਂ ਦੀ ਡੈਥ ਹੋ ਗਈ। ਇਹ ਖਬਰਾਂ ਹਰ ਰੋਜ਼ ਆ ਰਹੀਆਂ। ਪਰ ਇੱਕ ਪੁਲਿਸ ਕਾਂਸਟੇਬਲ, ਜਿਸ ਫੋਰਸ ਦੀ ਜ਼ਿੰਮੇਵਾਰੀ ਹੈ ਡਰੱਗ ਤੇ ਰੋਕ ਲਾਉਣੀ, ਡਰੱਗ ਜਿਹੜੇ ਸਮਗਲਰਸ ਹੈ ਉਹਨਾਂ ਨੂੰ ਕਾਬੂ ਕਰਨਾ, ਅੱਜ ਜਦੋਂ ਉਹ ਰਲ ਕੇ ਇਹ ਕੰਮ ਕਰਨ ਲੱਗ ਗਏ ਹੈ ਤੇ ਇਦੂੰ ਵੱਡੀ ਚਿੰਤਾ ਦਾ ਵਿਸ਼ਾ ਕੀ ਹੈ? ਪਰ ਇਹਦੇ ਵਿੱਚ ਇਸ ਕਾਂਸਟੇਬਲ ਦੀ ਅਰੈਸਟ ਨੇ ਕਈ ਵੱਡੇ ਸਵਾਲ ਖੜੇ ਕੀਤੇ ਹੈ, ਜਿੱਥੇ ਸਰਕਾਰ ਦਾ ਵੀ ਦੋਹਰਾ ਚਿਹਰਾ, ਜਿੱਥੇ ਮੁੱਖ ਮੰਤਰੀ ਦਾ ਦੋਹਰਾ ਚਿਹਰਾ ਸਾਹਮਣੇ ਆਉਂਦਾ। ਤੁਸੀਂ ਦੇਖੋ, ਆਹ ਖਬਰ ਅੱਜ ਲੱਗੀ ਹੈ, ਇੱਕ ਕਾਂਸਟੇਬਲ ਤੇ ਉਹਦੀ ਇੱਕ ਮਹਿਲਾ ਸਾਥੀ ਅੱਧਾ ਕਿਲੋ, ਤਕਰੀਬਨ ਅੱਧਾ ਕਿਲੋ ਹੀਰੋਇਨ ਨਾਲ ਮੋਹਾਲੀ ਕਾਬੂ ਕੀਤਾ ਪੁਲਿਸ ਨੇ। ਹੁਣ ਇਹ ਜਿਹੜੀ ਮਹਿਲਾ ਸਾਥੀ ਹੈ ਉਹਦੀ ਨਵਦੀਪ ਕੌਰ, ਕਾਂਸਟੇਬਲ ਦਾ ਨਾਮ ਗੁਰਮੀਤ ਸਿੰਘ ਹੈ, ਉਹ ਪਹਿਲਾਂ ਹੀ ਛੇ ਕ੍ਰਿਮੀਨਲ ਕੇਸਿਸ ਦੇ ਵਿੱਚ ਬੁੱਕਡ ਹੈ, ਜਿਹਦੇ ਚੋਂ ਤਿੰਨ ਡਰੱਗ ਸਮਗਲਿੰਗ ਨਾਲ ਰਿਲੇਟਡ ਹੈ, ਹੈਬਿਚੁਅਲ ਹੈ। ਮੈਂ ਤੁਹਾਨੂੰ ਰੁੱਕਾ ਪੜ੍ਹ ਕੇ ਦੱਸੂਗਾ ਜਿਹੜਾ ਐਸਟੀਐਫ ਨੇ ਲਿਖਿਆ। ਉਹਨਾਂ ਨੇ ਵੀ ਲਿਖਿਆ ਕਿ ਬੜੇ ਲੰਮੀ ਚਿਹਰਾ ਉਹ ਸਾਹਮਣੇ ਆਉਂਦਾ। ਪੁਲਿਸ ਕਹਿੰਦੀ ਜੀ ਕਲਾਇੰਟਸ ਲੱਭਾਂਗੇ। ਇੱਕ ਪਾਸੇ ਮੁੱਖ ਮੰਤਰੀ ਪੰਜਾਬ ਕਹਿੰਦਾ ਹੈ ਕਿ ਅਸੀਂ ਵੱਡੀ ਮੱਛੀ ਫੜਨੀ ਹੈ, ਜਿਹੜੇ ਕੰਜ਼ਿਊਮਰਸ ਹੈ ਉਹਨਾਂ ਪ੍ਰਤੀ ਸਾਡੀ ਹੋਰ ਅਪਰੋਚ ਹੈ, ਜਿਹੜੇ ਵੇਚ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਹੈ ਉਹਨਾਂ ਪ੍ਰਤੀ ਹੋਰ ਅਪਰੋਚ ਹੈ। ਹੁਣ ਇਨਵੈਸਟੀਗੇਸ਼ਨ ਦਾ ਐਂਗਲ ਤੁਸੀਂ ਦੇਖੋ, ਕਹਿੰਦੇ ਅਸੀਂ ਕਲਾਇੰਟਸ ਫੜਨੇ ਆ, ਉੱਤੇ ਨੂੰ ਨਹੀਂ ਜਾ ਰਹੇ ਵੀ ਇਹਨਾਂ ਦਾ ਸਪਲਾਇਰ ਕੌਣ ਹੈ, ਇਹਨਾਂ ਦੇ ਸਰਪ੍ਰਸਤੀ ਸਰਕਾਰ ਦੇ ਵਿੱਚ, ਅਫਸਰਸ਼ਾਹੀ ਦੇ ਵਿੱਚ ਕੌਣ ਕਰ ਰਿਹਾ ਹੈ, ਉਸ ਪਾਸੇ ਪੁਲਿਸ ਇਨਵੈਸਟੀਗੇਸ਼ਨ ਨਹੀਂ ਲਿਜਾ ਰਹੀ। ਹੁਣ ਤੁਸੀਂ ਵੇਖੋ, ਆ ਰੁੱਕਾ ਕੱਲ ਪੁਲਿਸ ਨੇ ਉੱਥੇ ਐਸਟੀਐਫ ਨੇ ਕੱਟਿਆ, ਜਿਹਦੇ 'ਚ ਸਾਰੀ ਡਿਟੇਲ ਦੇ ਕੇ ਵੀ ਕਿਵੇਂ ਮੁਖਬਰੀ ਮਿਲੀ। ਇਹਨਾਂ ਕੋਲੇ ਵੋਕਸਵੈਗਨ ਦੀ ਪੋਲੋ ਕਾਰ ਸੀ, C H zero ਇੱਕ C B ਛੇ ਨੌਂ ਜ਼ੀਰੋ ਜ਼ੀਰੋ, ਉਹਦੇ ਵਿੱਚ ਇਹ ਦੋਨੇ ਬੈਠੇ ਸੀ ਤੇ ਬੜੇ ਲੰਮੇ ਸਮੇਂ ਤੋਂ ਮੋਹਾਲੀ ਏਰੀਆ ਦੇ ਵਿੱਚ ਹੀਰੋਇਨ ਵੇਚਣ ਦਾ ਨਾਜਾਇਜ਼ ਧੰਦਾ ਕਰਦੇ ਸੀ। ਹੁਣ ਇੱਕ ਪੰਜਾਬ ਪੁਲਿਸ ਦਾ ਕਾਂਸਟੇਬਲ ਜਾ ਕੇ ਜਿੱਥੇ ਉਹਦੀ ਪੋਸਟਿੰਗ ਹੈ ਉੱਥੋਂ ਦੋ ਸੌ ਕਿਲੋਮੀਟਰ ਦੂਰ ਜਾ ਕੇ ਹੀਰੋਇਨ ਦਾ ਧੰਦਾ ਰੈਗੂਲਰਲੀ ਲੰਮੇ ਸਮੇਂ ਤੋਂ ਕਰ ਰਿਹਾ ਹੈ, ਤੇ ਕੀ ਇੱਥੋਂ ਦੀ ਪੁਲਿਸ ਨੂੰ ਪਤਾ ਨਹੀਂ ਲੱਗਿਆ ਉਹਦੀ ਗੈਰ ਹਾਜ਼ਰੀ ਦਾ?
ਤੁਸੀਂ ਸਰਕਾਰ ਦੇ ਦਾਅਵਿਆਂ ਦੀ ਫੂਕ ਨਿਕਲਦੀ ਮੈਂ ਤੁਹਾਨੂੰ ਅੱਗੇ ਵੀ ਹੋਰ ਦੱਸਦਾ। ਪਿੱਛੇ ਜੇ ਸਰਕਾਰ ਨੇ ਜਦੋਂ ਰੌਲਾ ਪਿਆ, ਰੋਜ਼ ਖਬਰਾਂ ਲੱਗਣ ਲੱਗ ਗਈਆਂ ਕਿ ਅੱਜ ਪੰਜਾਬ 'ਚ ਡਰੱਗ ਓਵਰਡੋਜ਼ ਨਾਲ fourteen deaths in fourteen days, ਆ ਖਬਰ ਲੱਗੀ। In just one week five youths die of drug overdose in Bathinda, ਇਹ ਖਬਰ ਲੱਗੀ। ਤਰਨਤਾਰਨ ਦੇ ਪਿੰਡ 'ਚ ਚਾਰ ਬੰਦਿਆਂ ਦੀ ਇੱਕ ਮਹੀਨੇ ਇੱਕੋ ਪਿੰਡ 'ਚ ਡੈਥ ਹੋ ਗਈ ਡਰੱਗ ਓਵਰਡੋਜ਼ ਨਾਲ, ਇਹ ਖਬਰਾਂ ਲੱਗੀਆਂ। ਬਾਘੇ ਪੁਰਾਣੇ ਦੇ ਪਿੰਡ 'ਚ ਸੱਤ ਦਿਨਾਂ 'ਚ ਇੱਕੋ ਪਿੰਡ ਭਲੂਰ ਦੋ ਬੰਦਿਆਂ ਦੀ ਡੈਥ ਡੈਥ ਹੋ ਗਈ ਡਰੱਗ ਓਵਰਡੋਜ਼ ਨਾਲ, ਇਹ ਖਬਰਾਂ ਲੱਗੀਆਂ। ਉਸ ਤੋਂ ਬਾਅਦ ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਮੈਂ ਕਹੂੰਗਾ, ਇੱਕ ਆਰਡਰ ਕੀਤਾ ਕਿ ਦਸ ਹਜ਼ਾਰ ਪੁਲਿਸ ਕਰਮਚਾਰੀ ਜਿਹੜਾ ਥਾਣਿਆਂ 'ਚ ਕੰਮ ਕਰਦਾ ਹੈ ਲੋਅਰ ਰੈਂਕਸ ਦੇ ਵਿੱਚ, ਦਸ ਹਜ਼ਾਰ ਪੁਲਿਸ ਕਰਮਚਾਰੀ ਅਸੀਂ ਜਿਹੜੇ ਲੰਮੇ ਸਮੇਂ ਤੋਂ ਇੱਕ ਥਾਣੇ 'ਚ ਬੈਠੇ ਆ ਜਾਂ ਇੱਕ ਜ਼ਿਲ੍ਹੇ 'ਚ ਬੈਠੇ ਆ ਜਾਂ ਇੱਕ ਸ਼ਹਿਰ 'ਚ ਬੈਠੇ ਆ, ਉਹਨਾਂ ਨੂੰ ਬਦਲ ਰਹੇ ਆ ਤਾਂ ਕਿ ਨੈਕਸਸ ਤੋੜਿਆ ਜਾ ਸਕੇ। ਹੁਣ ਇਹ ਨੈਕਸਸ ਕਿਵੇਂ ਟੁੱਟੂਗਾ? ਤੁਸੀਂ ਇਹਦੇ 'ਚ ਹੁਣ ਸਵਾਲ ਪੰਜਾਬ ਪੁਲਿਸ ਦੇ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ ਨੂੰ ਵੀ ਦੇਣਾ ਪੈਣਾ ਤੇ ਜਵਾਬ ਭਗਵੰਤ ਮਾਨ ਐਜ਼ ਹੋਮ ਮਿਨਿਸਟਰ ਉਹਨੂੰ ਵੀ ਦੇਣਾ ਪੈਣਾ। ਹੁਣ ਇਹ ਜਿਹੜਾ ਕਾਂਸਟੇਬਲ ਗੁਰਮੀਤ ਸਿੰਘ ਹੈ, ਇਹਦੇ ਆਰਡਰ ਉਦੋਂ ਕੋਟਕਪੂਰੇ ਦੇ ਕਰ ਦਿੱਤੇ ਗਏ ਸੀ। ਪਹਿਲਾਂ ਤਾਂ ਇਹ ਪਹਿਲਾਂ ਹੀ ਟੇਂਟਡ ਸੀ, ਪਿੱਛੇ ਜੇ ਬਹਾਲ ਹੋਇਆ ਸੀ, ਮਾੜੇ ਚੰਗੇ ਕੰਮਾਂ 'ਚ ਪਹਿਲਾਂ ਵੀ ਨਾਂ ਆਉਂਦਾ ਰਿਹਾ, ਫੇਰ ਵੀ ਆਰਡਰ ਕਰਤੇ ਕੋਟਕਪੂਰੇ ਦੇ। ਹੁਣ ਅੱਜ ਕਾਗਜ਼ਾਂ 'ਚ ਆਰਡਰ ਤਾਂ ਕੋਟਕਪੂਰੇ ਬੋਲ ਰਹੇ ਅੱਜ ਤੱਕ, ਪਰ ਕੰਮ ਫਰੀਦਕੋਟ ਸਿਟੀ ਦੇ ਵਿੱਚ ਦੋ ਨੰਬਰ 'ਚ ਕਰ ਰਿਹਾ ਸੀ। ਕਿਹਦੇ ਹੁਕਮਾਂ ਤੇ? ਇਹ ਜਵਾਬ ਦੇਵੇ ਫਰੀਦਕੋਟ ਪੁਲਿਸ, ਇਹ ਜਵਾਬ ਦੇਵੇ ਐਸਐਸਪੀ, ਇਹ ਜਵਾਬ ਦੇਵੇ ਭਗਵੰਤ ਮਾਨ। ਕਿਹਦੇ ਹੁਕਮਾਂ ਤੇ ਜਿਸ ਕਾਂਸਟੇਬਲ ਦੇ ਕਾਗਜ਼ਾਂ ਦੇ ਵਿੱਚ ਆਰਡਰ ਕੋਟਕਪੂਰੇ ਦੇ ਬੋਲ ਰਹੇ ਹੈ, ਕਿਹਦੇ ਜ਼ਬਾਨੀ ਹੁਕਮਾਂ ਤੇ, ਕਿਹਦੀ ਸਿਫਾਰਿਸ਼ ਤੇ ਉਹਨੂੰ ਫਰੀਦਕੋਟ ਸਿਟੀ ਵਿੱਚ ਇੱਥੇ ਲਿਆ ਕੇ ਬਿਠਾਇਆ ਗਿਆ? ਤੇ ਜਦੋਂ ਇੱਥੋਂ ਗੈਰ ਹਾਜ਼ਰ ਹੁੰਦਾ ਸੀ, ਮੋਹਾਲੀ ਜਾਂਦਾ ਸੀ ਆਪਦਾ ਹੈਰੋਇਨ ਦਾ ਧੰਦਾ ਕਰਨ, ਉਦੋਂ ਅੱਖਾਂ ਕਿਹਦੇ ਹੁਕਮਾਂ ਤੇ ਮੀਚੀਆਂ ਗਈਆਂ? ਇਹ ਇਹ ਜਵਾਬ ਭਗਵੰਤ ਮਾਨ ਨੂੰ ਤੇ ਪੰਜਾਬ ਪੁਲਿਸ ਨੂੰ, ਐਸਐਸਪੀ ਫਰੀਦਕੋਟ ਨੂੰ ਦੇਣਾ ਪੈਣਾ।
Subscribe to One India channel and never miss an update.